ਚੜ੍ਹਦੀ ਸਵੇਰ ਸ੍ਰੀ ਦਰਬਾਰ ਸਾਹਿਬ ਦੇ ਕੋਲ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੁਰੂ ਅਰਜਨ ਦੇਵ ਨਿਵਾਸ ਸਰਾਂ ਦੇ ਨੇੜੇ ਇੱਕ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ। ਛੇ ਜੂਨ ਨੂੰ ਘੱਲੂਘਾਰਾ ਦਿਵਸ ਹੋਣ ਦੇ ਚਲਦਿਆਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਲੇਕਿਨ ਫਿਰ ਵੀ ਵੱਡੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ। ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਨੂੰ ਲੈ ਕੇ ਖਦਸ਼ਾ ਹੈ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ, ਲੇਕਿਨ ਇਸ ਤਰ੍ਹਾਂ ਦੀ ਵੱਡੀ ਘਟਨਾ ਬੇਅਦਬੀ ਦੀ ਵਾਪਰ ਜਾਂਦੀ ਹੈ। ਜਾਣਕਾਰੀ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਸਰਾਂ ਦੇ ਨਜ਼ਦੀਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਇੱਕ ਵਿਅਕਤੀ ਦੇ ਵੱਲੋਂ। ਤਾਂ ਗੁਟਕਾ ਸਾਹਿਬ ਜੀ ਦੇ ਅੰਗ ਨੇ ਜਿਹੜੇ ਉਹ ਪਾੜੇ ਗਏ ਨੇ, ਜਦੋਂ ਕਿ ਮੌਕੇ ਤੇ ਮੌਜੂਦ ਸੰਗਤ ਦੇ ਵੱਲੋਂ ਦੋਸ਼ੀ ਨੂੰ ਫੜਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਪੁਲਿਸ ਦੇ ਕੋਲੋਂ ਉਸ ਦੇ ਕੋਲੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਨੇ ਦੱਸਿਆ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੰਗਤ ਦੇ ਵਿੱਚ ਭਾਰੀ ਰੋਸ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਏਡੀਸੀਪੀ ਅੰਮ੍ਰਿਤਸਰ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ।
ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਂ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ, ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਿਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ ਐਫ ਆਈ ਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ। ਇਹਦੀ ਸਾਜ਼ਿਸ਼ ਦਾ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸੋ ਬੜੀ ਵੱਡੀ ਦੁਖਦਾਈ ਘਟਨਾ ਆ ਇਹ। ਮੈਂ ਨਿੰਦਾ ਤਾਂ ਨਹੀਂ ਕਰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਤਰਕ ਹੋ ਜਾਣ, ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ, ਡੈਥ ਸੈਂਟੈਂਸ ਕਰ ਦਿੱਤਾ ਜਾਵੇ, ਤੇ ਸ਼ਾਇਦ ਫਿਰ ਥੋੜ੍ਹੀ ਬਹੁਤੀ ਖਰੋਤ ਆਵੇ। ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ, ਕਿੱਥੇ ਚਲ ਜਾਂਦੇ ਆ।
ਮੰਗ ਕਰਦੇ ਹੋ ਕਿ ਮੌਤ ਦੀ ਸਜ਼ਾ ਦਿੱਤੀ ਜਾਵੇ ਜੀ?
ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਉਹ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਮੈਮ, ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ, ਪਤਾ ਕਰ
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ, ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ?
ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜ- ਲੋੜੀਂਦੀ ਕਾਰਵਾਈ ਅਸੀਂ ਕਰ
ਚੜ੍ਹਦੀ ਸਵੇਰ ਸ੍ਰੀ ਦਰਬਾਰ ਸਾਹਿਬ ਦੇ ਕੋਲ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੁਰੂ ਅਰਜਨ ਦੇਵ ਨਿਵਾਸ ਸਰਾਂ ਦੇ ਨੇੜੇ ਇੱਕ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ। ਛੇ ਜੂਨ ਨੂੰ ਘੱਲੂਘਾਰਾ ਦਿਵਸ ਹੋਣ ਦੇ ਚਲਦਿਆਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਲੇਕਿਨ ਫਿਰ ਵੀ ਵੱਡੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ। ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਨੂੰ ਲੈ ਕੇ ਖਦਸ਼ਾ ਹੈ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ, ਲੇਕਿਨ ਇਸ ਤਰ੍ਹਾਂ ਦੀ ਵੱਡੀ ਘਟਨਾ ਬੇਅਦਬੀ ਦੀ ਵਾਪਰ ਜਾਂਦੀ ਹੈ। ਜਾਣਕਾਰੀ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਸਰਾਂ ਦੇ ਨਜ਼ਦੀਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਇੱਕ ਵਿਅਕਤੀ ਦੇ ਵੱਲੋਂ ਤਾਂ ਗੁਟਕਾ ਸਾਹਿਬ ਜੀ ਦੇ ਅੰਗ ਨੇ ਜਿਹੜੇ ਉਹ ਪਾੜੇ ਗਏ ਨੇ, ਜਦੋਂ ਕਿ ਮੌਕੇ ਤੇ ਮੌਜੂਦ ਸੰਗਤ ਦੇ ਵੱਲੋਂ ਦੋਸ਼ੀ ਨੂੰ ਫੜਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਪੁਲਿਸ ਦੇ ਕੋਲੋਂ ਉਸ ਦੇ ਕੋਲੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਨੇ ਦੱਸਿਆ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੰਗਤ ਦੇ ਵਿੱਚ ਭਾਰੀ ਰੋਸ ਹੈ ਜਿਹੜਾ ਉਹ ਅ, ਪਾਇਆ ਜਾ ਰਿਹਾ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਏਡੀਸੀਪੀ ਅੰਮ੍ਰਿਤਸਰ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਣ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਿਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ ਐਫ ਆਈ ਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ, ਇਹਦੀ ਸਾਜ਼ਿਸ਼ ਦਾ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸੋ ਬੜੀ ਵੱਡੀ ਦੁਖਦਾਈ ਘਟਨਾ ਆ ਇਹ। ਮੈਂ ਨਿੰਦਾ ਤਾਂ ਨਹੀਂ ਕਰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ, ਜੇ ਸਰਕਾਰਾਂ ਸਤਰਕ ਹੋ ਜਾਣ, ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ, ਡੈਥ ਸੈਂਟੈਂਸ ਕਰ ਦਿੱਤਾ ਜਾਵੇ, ਤੇ ਸ਼ਾਇਦ ਫਿਰ ਥੋੜ੍ਹੀ ਬਹੁਤੀ ਖਰੋਤ ਆਵੇ। ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ, ਕਿੱਥੇ ਚਲ ਜਾਂਦੇ ਆ।
ਧਾਮੀ ਸਾਹਿਬ ਮੰਗ ਕਰਦੇ ਹੋ ਕਿ ਮੌਤ ਦੀ ਸਜ਼ਾ ਦਿੱਤੀ ਜਾਵੇ ਜੀ?
ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਉਹ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਮੈਮ,
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ, ਪਤਾ ਕਰ
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ, ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ?
ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜ- ਲੋੜੀਂਦੀ ਕਾਰਵਾਈ ਅਸੀਂ ਕਰ
ਚੜ੍ਹਦੀ ਸਵੇਰ ਸ੍ਰੀ ਦਰਬਾਰ ਸਾਹਿਬ ਦੇ ਕੋਲ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੁਰੂ ਅਰਜਨ ਦੇਵ ਨਿਵਾਸ ਸਰਾਂ ਦੇ ਨੇੜੇ ਇੱਕ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ। ਛੇ ਜੂਨ ਨੂੰ ਘੱਲੂਘਾਰਾ ਦਿਵਸ ਹੋਣ ਦੇ ਚਲਦਿਆਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਲੇਕਿਨ ਫਿਰ ਵੀ ਵੱਡੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ, ਜਿਸ ਨੂੰ ਲੈ ਕੇ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਹੋ ਰਹੇ ਨੇ। ਮਾਹੌਲ ਖਰਾਬ ਕਰਨ ਦੀ ਸਾਜ਼ਿਸ਼ ਨੂੰ ਲੈ ਕੇ ਖਦਸ਼ਾ ਹੈ ਜਿਹੜਾ ਉਹ ਜਤਾਇਆ ਜਾ ਰਿਹਾ ਹੈ। ਪੁਲਿਸ ਦਾ ਕਹਿਣਾ ਹੈ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਉਸ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰੇ ਪਾਸੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੈ ਜਿਹੜੀ ਉਹ ਤਾਇਨਾਤ ਕੀਤੀ ਗਈ ਹੈ, ਲੇਕਿਨ ਇਸ ਤਰ੍ਹਾਂ ਦੀ ਵੱਡੀ ਘਟਨਾ ਬੇਅਦਬੀ ਦੀ ਵਾਪਰ ਜਾਂਦੀ ਹੈ। ਜਾਣਕਾਰੀ ਮੁਤਾਬਕ ਸ੍ਰੀ ਗੁਰੂ ਅਰਜਨ ਦੇਵ ਸਰਾਂ ਦੇ ਨਜ਼ਦੀਕ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਇੱਕ ਵਿਅਕਤੀ ਦੇ ਵੱਲੋਂ, ਤਾਂ ਗੁਟਕਾ ਸਾਹਿਬ ਜੀ ਦੇ ਅੰਗ ਨੇ ਜਿਹੜੇ ਉਹ ਪਾੜੇ ਗਏ ਨੇ, ਜਦੋਂ ਕਿ ਮੌਕੇ ਤੇ ਮੌਜੂਦ ਸੰਗਤ ਦੇ ਵੱਲੋਂ ਦੋਸ਼ੀ ਨੂੰ ਫੜਿਆ ਗਿਆ ਤੇ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ। ਪੁਲਿਸ ਦੇ ਕੋਲੋਂ ਉਸ ਦੇ ਕੋਲੋਂ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਨੇ, ਜਿਨ੍ਹਾਂ ਨੇ ਦੱਸਿਆ ਕਿ ਆਰੋਪੀ ਨੂੰ ਗ੍ਰਿਫਤਾਰ ਕਰਕੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਸੰਗਤ ਦੇ ਵਿੱਚ ਭਾਰੀ ਰੋਸ ਹੈ ਜਿਹੜਾ ਉਹ ਪਾਇਆ ਜਾ ਰਿਹਾ ਹੈ। ਤਾਂ ਪੂਰੇ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ ਏਡੀਸੀਪੀ ਅੰਮ੍ਰਿਤਸਰ ਦਾ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਤ ਗੁਰਪ੍ਰੀਤ ਸਿੰਘ ਨਾਂ ਦਾ ਇੱਕ ਵਿਅਕਤੀ, ਜਿਹਦਾ ਨਾਂ ਸਾਨੂੰ ਬਾਅਦ ਚ ਪਤਾ ਲੱਗਾ, ਉਹ ਗੁਰਦੁਆਰੇ ਸ਼ਹੀਦਾਂ ਤੋਂ ਤਿੰਨ ਸੁਖਮਨੀ ਸਾਹਿਬ ਦੇ ਗੁਟਕੇ ਲੈ ਕੇ ਤੇ ਗੁਟਕਾ ਸਾਹਿਬ ਦੇ ਅੰਗ ਉਹ ਪਾੜਦਾ ਆ ਰਿਹਾ। ਇੱਥੇ ਜਿਹੜੇ ਦਰਬਾਰ ਸਾਹਿਬ ਗੁਰੂ ਅਰਜਨ ਦੇਵ ਨਿਵਾਸ ਦੇ ਨਾਲ ਪਰਲੇ ਪਾਸੇ ਬਾਹੀ ਦੇ ਜਿੱਥੇ ਸਾਡੀ ਪੋਸਟ ਆ, ਗੱਡੀਆਂ ਆਉਣ ਤੋਂ ਰੋਕਦੇ ਆ, ਉਹ ਤੋਂ ਥੋੜਾ ਪਿੱਛੇ ਲੋਕਾਂ ਨੇ ਵੀ ਨੋਟਿਸ ਕੀਤਾ ਤੇ ਸਾਡੇ ਜਿਹੜੇ ਉੱਥੇ ਬੈਠੇ ਸੀ ਸਿਕਿਉਰਿਟੀ ਕਰਮਚਾਰੀ, ਉਹਨੇ ਵੀ ਨੋਟਿਸ ਕੀਤਾ। ਉਹਨੇ ਫੜ ਕੇ ਫਿਰ ਜੋ ਖਾਲਸੇ ਦੀਆਂ ਪਰੰਪਰਾਵਾਂ ਆ ਤੇ ਸੋਧਾ ਵੀ ਲਾਇਆ। ਫਿਰ ਉਦੋਂ ਬਾਅਦ ਫਿਰ ਅੰਦਰ ਲੈ ਆਏ, ਅੰਦਰ ਵੀ ਉਹਦੀ ਪੁੱਛ ਪੜਤਾਲ ਕੀਤੀ ਵੀ ਕਿੱਥੋਂ ਆਇਆ, ਕੀ ਹੈ ਕੀ ਨਹੀਂ, ਤੇ ਫਿਰ ਪੁਲਿਸ ਦੇ ਵੀ ਹਵਾਲੇ ਕੀਤਾ। ਕਈਆਂ ਦੀ ਇਹ ਮੱਤ ਸੀ ਵੀ ਇਦਾਂ ਦੇ ਜਿਹੜੇ ਹੈਗੇ ਮਨੁੱਖ, ਇਹਨਾਂ ਨੂੰ ਪੂਰਾ ਹੀ ਸੋਧਾ ਲਾ ਦਿੱਤਾ ਜਾਵੇ, ਪਰ ਅਸੀਂ ਦੇਖਿਆ ਪਿਛਲੇ ਦਿਨੀ ਇਹਨਾਂ ਘਟਨਾਵਾਂ ਦਾ ਵੀ ਕੋਈ ਰਿਜ਼ਲਟ ਨਹੀਂ ਨਿਕਲਿਆ। ਹੁਣ ਜਦ ਕਿ ਸਮੁੱਚਾ ਸਿੱਖ ਭਾਈਚਾਰਾ ਘੱਲੂਘਾਰਾ ਦਿਹਾੜਾ ਆਪਣੇ ਸਪਤਾਹ ਮਨਾ ਰਿਹਾ ਤੇ ਚੱਪੇ ਚੱਪੇ ਤੇ ਪੁਲਿਸ ਲੱਗੀ ਆ ਤੇ ਸਾਡੇ ਵੀ ਕਰਮਚਾਰੀ ਜਿਹੜੇ ਉਹ ਵੀ ਸਤਰਕ ਆ, ਪਰ ਮੈਂ ਸਮਝਦਾ ਇਹਨਾਂ ਦਿਨਾਂ ਦੇ ਵਿੱਚ ਘੋਰ ਬੇਅਦਬੀ ਪਵਿੱਤਰ ਗੁਰਬਾਣੀ ਦੀ ਕਰਨੀ ਇਹ ਬਹੁਤ ਵੱਡੀ ਸਾਜ਼ਿਸ਼ ਆ। ਹੁਣ ਇਹ ਸਾਜ਼ਿਸ਼ ਕੀ ਆ ਭਈ ਪੁਲਿਸ ਫੜ ਕੇ ਲੈ ਗਈ, ਆਉਣਾ ਕੀ ਆ ਜੋ ਮੈਨੂੰ ਲੱਗਦਾ ਤੇ ਜੋ ਚਰਚ ਰਾਉਣ ਚਾਲੇ ਜੀ, ਇਹ ਜਿਹੜਾ ਮੈਂਟਲੀ ਰਿਟਾਇਰਡ ਆ ਜਾਂ ਇਹ ਮਾਨਸਿਕ ਪਰੇਸ਼ਾਨੀ, ਤੇ ਮੈਂ ਕਹਿੰਦਾ ਜਿੰਨੇ ਕੇਸ ਪੁਰਾਣੇ ਹੋਏ ਆ ਇਹ ਮਾਨਸਿਕ ਪਰੇਸ਼ਾਨੀ ਵਾਲੇ ਹੀ ਇਹ ਕੰਮ ਕਰਦੇ ਆ। ਮਾਨਸਿਕ ਪਰੇਸ਼ਾਨੀ ਵਾਲੇ ਹੋਰ ਕਿਸੇ ਧਾਰਮਿਕ ਗ੍ਰੰਥ ਦਾ ਕਦੇ ਕੋਈ ਚੀਜ਼ ਨਹੀਂ ਚੁੱਕਦਾ ਤੇ ਗੁਰਬਾਣੀ ਦੀ ਪਵਿੱਤਰ ਇਹ ਮੈਂ ਸਮਝਦਾ ਬਹੁਤ ਵੱਡੀ ਸਾਜ਼ਿਸ਼ ਆ। ਧਿਆਨ ਕਈ ਵਾਰੀ ਡਿਵਰਟ ਕਰਾਉਣ ਲਈ ਵੀ ਤਪਸ਼ ਹੋਰ ਤੇਜ਼ ਕਰ ਦਿੱਤੀ ਜਾਵੇ। ਤੇ ਮੈਂ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ, ਬਿਆਨ ਦੇ ਕੇ ਨਹੀਂ ਸਰਨਾ ਵੀ ਐਫ ਆਈ ਆਰ ਦਰਜ ਕਰ ਲਈ ਆ ਤੇ ਅਸੀਂ ਬੰਦਾ ਗ੍ਰਿਫਤਾਰ ਕਰ ਲਿਆ, ਇਹਦੀ ਸਾਜ਼ਿਸ਼ ਤਾਂ ਕੱਢੋ ਨਾ ਕਿੱਥੇ ਨਿਕਲਦੀ ਆ। ਹੁਣ ਤੱਕ ਦੀ ਮੈਂ ਕਹਿ ਸਕਦਾ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਕਿਸੇ ਦੀ ਤਹਿ ਤੱਕ ਨਹੀਂ, ਡੂੰਘਾਈ ਤੱਕ ਕੋਈ ਕੱਢੀ ਨਹੀਂ ਵੀ ਕਿੱਥੋਂ ਬੰਦਾ ਤੁਰਿਆ, ਇਹਦਾ ਕੀ ਪਿੱਛੇ ਹੈਗਾ। ਤੇ ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹ ਹੁਣ ਐਫ ਆਈ ਆਰ ਦਰਜ ਕਰਕੇ ਗ੍ਰਿਫਤਾਰੀ ਨਾ ਪਾਓ, ਇਹਦਾ ਪਿਛੋਕੜ ਸਾਰਾ ਪਤਾ ਕਰੋ, ਕਿਉਂਕਿ ਇੱਥੋਂ ਦਾ ਰਹਿਣ ਵਾਲਾ ਆ ਇਹ, ਵੀ ਇਹਦਾ ਅਲਟੀਰੀਅਰ ਆਬਜੈਕਟ ਕੀ ਸੀ, ਤੇ ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ। ਸੋ ਬੜੀ ਵੱਡੀ ਦੁਖਦਾਈ ਘਟਨਾ ਆ ਇਹ, ਮੈਂ ਨਿੰਦਾ ਤਾਂ ਨਹੀਂ ਕਰਦਾ, ਪਰ ਇਹ ਮੈਂ ਜ਼ਰੂਰ ਕਹਿਣਾ ਚਾਹੁੰਦਾ ਜੇ ਸਰਕਾਰਾਂ ਸਤਰਕ ਹੋ ਜਾਣ, ਜੇ ਇਹਦੇ ਵਿੱਚ ਗ੍ਰੈਵਿਟੀ ਆਫ ਅਫੈਂਸ ਜਿਹੜੀ ਆ ਲਾਈਫ ਕਰ ਦਿੱਤੀ ਜਾਵੇ, ਡੈਥ ਸੈਂਟੈਂਸ ਕਰ ਦਿੱਤਾ ਜਾਵੇ ਤੇ ਸ਼ਾਇਦ ਫਿਰ ਥੋੜ੍ਹੀ ਬਹੁਤੀ ਖਰੋਤ ਆਵੇ, ਨਹੀਂ ਤਾਂ ਪਤਾ ਨਹੀਂ ਲੱਗਦਾ ਸਾਜ਼ਿਸ਼ਕਾਰ ਜਿਹੜੇ ਆ ਕਿੱਥੋਂ ਆਉਂਦੇ ਆ, ਕਿੱਥੇ ਚਲ ਜਾਂਦੇ ਆ।
ਤੁਸੀਂ ਮੰਗ ਕਰਦੇ ਹੋ ਕਿ ਸ- ਮੌਤ ਦੀ ਸਜ਼ਾ ਦਿੱਤੀ ਜਾਵੇ ਜੀ?
ਸਤਿ ਸ਼੍ਰੀ ਅਕਾਲ ਜੀ। ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ, ਉਹਨੇ ਗੁਟਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ। ਇੰਨੀ ਦੇਰ ਨੂੰ ਉਹਨੂੰ ਉਹ ਲੋਕਾਂ ਨੇ ਉਹਨੂੰ ਫੜ ਲਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ। ਤਾਂ ਫਿਰ ਬਿਆਨ ਲਿਖ ਕੇ ਅਸੀਂ ਉਹ ਪਰਚਾ ਦਰਜ ਕੀਤਾ ਤੇ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ।
ਮੈਮ,
ਕੀ ਨਾਂ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਹੈ?
ਅਜੇ ਉਹ ਪਤਾ ਕਰ ਰਹੇ ਹਾਂ ਜੀ, ਪਤਾ ਕਰ
ਮੈਮ, ਕੁਝ ਜਥੇਬੰਦੀਆਂ ਇੱਥੇ ਪਹੁੰਚ ਗਈਆਂ ਨੇ, ਉਹਨਾਂ ਦਾ ਮੈਸੇਜ ਆਣੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ, ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਇਹ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ, ਤਾਂ ਕੀ ਕਾਰਵਾਈ ਹੁਣ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ?
ਅਸੀਂ ਐਫ ਆਈ ਆਰ ਰਜਿਸਟਰ ਕਰ ਰਹੇ ਹਾਂ ਜੀ, ਉਹ ਬੰਦੇ ਦੀ ਅਰੈਸਟ ਪਾਵਾਂਗੇ, ਅੱਗੇ ਜੋ ਬਣਦੀ ਲੋੜ- ਲੋੜੀਂਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਚੜ੍ਹਦੀ ਸਵੇਰ ਸ੍ਰੀ ਦਰਬਾਰ ਸਾਹਿਬ ਦੇ ਕੋਲ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਗੁਰੂ ਅਰਜਨ ਦੇਵ ਨਿਵਾਸ ਸਰਾਂ ਦੇ ਨੇੜੇ ਇੱਕ ਵਿਅਕਤੀ ਦੇ ਵੱਲੋਂ ਗੁਟਕਾ ਸਾਹਿਬ ਜੀ ਦੇ ਅੰਗ ਪਾੜ ਕੇ ਬੇਅਦਬੀ ਕੀਤੀ ਗਈ। ਛੇ ਜੂਨ ਨੂੰ ਘੱਲੂਘਾਰਾ ਦਿਵਸ ਹੋਣ ਦੇ ਚਲਦਿਆਂ ਭਾਰੀ ਪੁਲਿਸ ਫੋਰਸ ਹੈ ਜਿਹੜੀ ਉਹ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੀ ਗਈ ਹੈ, ਲੇਕਿਨ ਫਿਰ ਵੀ ਵੱਡੀ ਘਟਨਾ ਹੈ ਜਿਹੜੀ ਉਹ ਵਾਪਰੀ ਹੈ, ਜਿਸ ਨੂੰ ਲੈ